ਸਵਾਗਤ ਹੈ ਸਾਰਿਆਂ ਦਾ ਅੱਜ ਦੀ ਵੀਡੀਓ 'ਚ। ਅੱਜ ਆਪਾਂ ਇੱਕ ਇਹੋ ਜਿਹੀ ਜਨਾਨੀ ਦੀ ਗੱਲ ਕਰਾਂਗੇ ਜਿਹਦੇ ਸਾਹਮਣੇ ਜਿੰਨੀ ਮਰਜ਼ੀ ਪੁਰਾਣੀ ਜੁੱਤੀ ਰੱਖ ਦਿਓ, ਉਹ ਚੱਟ-ਚੱਟ ਕੇ ਲਿਸ਼ਕਾ ਦਿੰਦੀ ਹੈ। ਜੁੱਤੀਆਂ ਲਿਸ਼ਕਾ ਲਿਸ਼ਕਾ ਕੇ ਉਹਨੇ ਜ਼ਿੰਦਗੀ 'ਚ ਤਰੱਕੀ ਹਾਸਲ ਕਰ ਲਈ ਹੈ। ਐਵੇਂ ਤਾਂ ਨਹੀਂ ਗੁਰਦਾਸ ਮਾਨ ਨੇ ਗਾਣਾ ਗਾਇਆ ਕਿ ਪੈਸੇ ਰੱਜ ਕੇ ਕਮਾਈਏ ਜੀ, ਭਾਵੇਂ ਜੀਭ ਨਾਲ ਪਾਲਸ਼ਾਂ ਕਰੀਏ। ਬਿਲਕੁਲ ਸਹੀ ਸਮਝੇ ਤੁਸੀਂ। ਆਪਾਂ ਗੱਲ ਕਰਨੀ ਹੈ ਕੰਗਨਾ ਰਣੌਤ ਦੀ, ਜਿਹੜੀ ਅਕਲ ਸਿੱਖਣ ਲਈ ਕਦੀ ਬਦਾਮ ਖਾਂਦੀ ਹੈ ਤੇ ਕਦੀ ਚਪੇੜਾਂ, ਪਰ ਅਕਲ ਉਹਨੂੰ ਫੇਰ ਨਹੀਂ ਆਉਂਦੀ। ਹੁਣ ਕੀ ਕਰੇ ਵਿਚਾਰੀ, 2014 ਚ ਤੇ ਆਜ਼ਾਦ ਹੋਈ ਆ, ਇੰਨੀ ਛੇਤੀ ਕਿੱਥੇ ਆਉਂਦੀ ਅਕਲ?
आजादी अगर भीख में मिले तो क्या वो आजादी हो सकती है? आप खुद बताइए। जब गुलामी आपको उन लोगों ने युद्ध करके दी थी, तो आजादी आपको भीख में कैसे मिल सकती है? माउंट, वो आजादी नहीं थी, वो भीख थी। और जो आजादी मिली है, वो 2014 में मिली है।
1947 ਚ ਤੇ ਦੇਸ਼ ਆਜ਼ਾਦ ਹੋਇਆ ਵਾ ਲੋਕਾਂ ਦੇ ਹਿਸਾਬ ਨਾਲ, ਪਰ ਇਹਨੂੰ ਆਜ਼ਾਦੀ ਮਿਲੀ 2014 ਚ, ਕਿਉਂਕਿ ਇਹਨੂੰ ਅੰਗਰੇਜ਼ ਨਾ ਅਲਮਾਰੀ 'ਚ ਵਾੜ ਗਏ ਸੀ ਤੇ ਤਾਂ ਕਰਕੇ ਇਹਨੂੰ 2014 ਚ ਬਾਹਰ ਕੱਢਿਆ ਕਿਸੇ ਨੇ। ਮੈਂ ਤੇ ਕਹਿੰਦਾ ਚੰਗਾ ਹੋਇਆ ਗਾਂਧੀ ਹੋਣੀ ਪਹਿਲਾਂ ਹੀ ਮਰ ਮੁਰ ਗਏ ਆ, ਟਾਈਮ ਨਾਲ ਹੀ ਦੁਨੀਆ ਤੋਂ ਚਲ ਗਏ ਆ, ਨਹੀਂ ਤੇ ਇਹਦਾ ਬਿਆਨ ਸੁਣ ਕੇ ਗਾਂਧੀ ਦੀ ਰੂਹ ਇੱਥੇ ਹੀ ਕੀਲੀ ਜਾਣੀ ਸੀ ਤੇ ਫਿਰ ਉਹਨੇ ਤੜਫਿਆ ਕਰਨਾ ਸੀ ਨੋਟਾਂ ਵਿੱਚ। ਪਰ ਮੈਨੂੰ ਲੱਗਦਾ ਕਿ ਇਹਦਾ ਬਿਆਨ ਸੁਣਨ ਤੋਂ ਬਾਅਦ ਵੀ ਧਰਮਰਾਜ ਨੇ ਨਾ ਗਾਂਧੀ ਨੂੰ ਸੂਲੀ ਤੇ ਟੰਗਿਆ ਹੋਣਾ ਕਿ ਤੂੰ ਤੇ ਆਹਨਾ ਹਾਂ ਕਿ ਮੈਂ ਦੇਸ਼ ਆਜ਼ਾਦ ਕਰਾ ਕੇ ਆਇਆ ਵਾਂ, ਉਹ ਤੇ 2014 ਚ ਆਜ਼ਾਦ ਹੋਇਆ, ਤੂੰ ਮੈਨੂੰ ਇੱਥੇ ਝੂਠ ਬੋਲਿਆ ਵਾ। ਉਹ ਵੀ ਆਂਹਦਾ ਹੋਣਾ ਵੀ ਜਮਦੂਤੋ, ਬੰਨ੍ਹੋ ਇਹਨੂੰ ਉਸੇ ਬੱਕਰੀ ਨਾਲ ਜਿਹਨੂੰ ਇਹ ਰੋਜ਼ ਚੋਂਦਾ ਰਿਹਾ। ਉਹਦੀ ਗਰੀਬ ਦੀ ਉੱਥੇ ਉੱਤੇ ਵੀ ਅਪੀਲ ਰੱਦ ਕਰਾਤੀ ਹੋਣੀ ਇਹਨੇ। ਦੇਸ਼ ਆਜ਼ਾਦ ਕਰਾਉਣ ਵਿੱਚ ਇਹਦਾ ਵੀ ਬੜਾ ਵੱਡਾ ਯੋਗਦਾਨ ਵਾ, ਕਿਉਂਕਿ ਛਾਤੀ ਤੇ ਗੋਲੀਆਂ ਤੇ ਸਾਰਿਆਂ ਨੇ ਖਾਧੀਆਂ ਵਾ, ਪਰ ਇਹ ਕੱਲੀ ਹੀ ਜਿਹਦੀ ਗੋਲੀਆਂ ਵੱਜ ਵੱਜ ਕੇ ਬਿਕਨੀ ਪਾਟ ਗਈ ਹੈ। ਨਹੀਂ ਯਕੀਨ ਨਾ ਤੇ ਗਵਾਲੀਅਰ ਦੇ ਕਿਲ੍ਹੇ ਜਾ ਕੇ ਵੇਖ ਲਿਓ, ਅੰਦਰ ਨਾ ਜਾਇਓ, ਕਿਲ੍ਹੇ ਦੇ ਬਾਹਰ ਜਿਹੜੀ ਕੰਧ ਹੈ ਨਾ, ਉਹਦੇ ਲਾਗੇ ਇੱਕ ਬਿਕਨੀ ਟੰਗੀ ਹੋਣੀ ਹੈ, ਜਿਹਦੇ ਵਿੱਚ 35-40 ਮੋਰੀਆਂ ਵਾ, ਉਹ ਇਹਦੀ ਆ। ਏਦਾਂ ਹੋਇਆ ਸੀ ਦੇਸ਼ ਆਜ਼ਾਦ। ਤੁਹਾਨੂੰ ਸਾਰਿਆਂ ਨੂੰ ਘਰੇ ਬੈਠੇ ਆਉਂਦੀਆਂ ਗੱਲਾਂ। ਪਰ ਸਲਾਮ ਹੈ ਇਹਦੇ ਹੌਸਲੇ ਨੂੰ ਕਿ ਦੇਸ਼ ਆਜ਼ਾਦ ਹੋਣ ਤੋਂ ਬਾਅਦ ਵੀ 10 ਸਾਲ ਇਹਨੇ ਫਿਲਮਾਂ ਤੇ ਫਿਲਮਾਂ ਬਣਾਈਆਂ ਤੇ ਤਰੱਕੀ ਕੀਤੀ ਆ, ਤੇ ਇੱਕਦਮ ਐ ਪੂਰੀ ਗੁੱਡੀ ਸਿਖਰਾਂ ਤੇ ਚੜ੍ਹੀ ਆ ਮੁਟਿਆਰ ਦੀ। ਅਜੇ ਤੇ ਤੁਹਾਨੂੰ ਇਹਦੇ ਸ਼ੌਂਕਾਂ ਦਾ ਨਹੀਂ ਪਤਾ।
Sex or sleep? If my parents don't watch this.
Sex or sleep? Okay, sex. Okay, sex.
ये कोई रंडी खाना है? ये कोई रंडी खाना है?
ਕਿਉਂ? ਆਹ ਹੁੰਦੀ ਏ ਦਲੇਰੀ। ਸ਼ੌਕੀਨ ਸੈਕਸ ਦੀ ਤੇ ਗੱਲਾਂ ਦੇਸ਼ ਦੀਆਂ। ਇਹਦਾ ਵੱਸ ਨਹੀਂ ਚੱਲਦਾ, ਨਹੀਂ ਤੇ ਸੰਸਦ ਵਿੱਚ ਵੀ ਬਿਕਨੀ ਪਾ ਕੇ ਚੱਲ ਜੇ। ਇਹ ਵਿਚਾਰੀ ਆਪ ਤੇ ਚਲੋ ਆਜ਼ਾਦ ਹੋ ਗਈ ਐ, ਫਿਲਮਾਂ ਵੀ ਇਹਨੇ ਬਣਾ ਲਈਆਂ ਵਾ, ਪਰ ਫਿਲਮਾਂ ਇਹਦੀਆਂ ਅਜੇ ਵੀ ਗੁਲਾਮ ਹੀ ਆ। ਹੁਣੇ ਨਵੀਂ ਨਵੀਂ ਇਹਦੀ ਇੱਕ ਫਿਲਮ ਆਈ ਆ ਤੇ ਫਿਲਮ ਦਾ ਨਾਮ ਆ emerjency. ਜੋ ਫਿਲਮ ਦਾ ਨਾਮ ਆ ਨਾ, ਉਹੋ ਹੀ ਫਿਲਮ ਦਾ ਹੋਣ ਡਿਆ ਵਾ। ਫਿਲਮ ਵੀ emerjency ਵਿੱਚ ਹੀ ਆ। ਹੁਣ ਜਦੋਂ ਫਿਲਮ ਬਣਾਉਣ ਤੋਂ ਪਹਿਲਾਂ ਕੁਝ ਸੋਚਣਾ ਨਹੀਂ, ਕਿਸੇ ਗੱਲ ਦਾ ਖਿਆਲ ਹੀ ਨਹੀਂ ਕਰਨਾ, ਐਵੇਂ ਲੋਕਾਂ ਦੇ ਪ੍ਰਤੀ ਨਫ਼ਰਤ ਰੱਖ ਕੇ ਫਿਲਮ ਬਣਾ ਦੇਣੀ ਆ, ਤੇ ਫਿਰ ਲੋਕਾਂ ਨੇ ਤੇ ਉਹਦੇ ਬਾਂਹ ਪਾਉਣੀ ਆ ਨਾ। ਨਹੀਂ ਬੰਦਾ ਪੁੱਛੇ ਕਿ ਜਦੋਂ ਦਾ ਇਹ ਦੇਸ਼ ਬਣਿਆ, ਜਨਤਾ ਤੇ ਉਦੋਂ ਦੀ emerjency ਵਿੱਚ ਆ, ਇੱਥੇ ਤੇ ਸੌਦਾ ਨਹੀਂ ਲਿਆ ਜਾਣ ਡਿਆ ਕਿਸੇ ਕੋਲ। ਲੋਕ ਤੇ ਸਰਕਾਰਾਂ ਤੋਂ ਇੰਨੇ ਤੰਗ ਆ ਕਿ ਕਈ ਤੇ ਵਿਚਾਰੇ ਇਹੋ ਸੋਚਦੇ ਰਹਿੰਦੇ ਆ ਵੀ ਅੰਗਰੇਜ਼ ਗਏ ਹੀ ਕਿਉਂ, ਕਿਤੇ ਵਾਪਸ ਆ ਜਾਣ ਨਾ ਤੇ ਗੱਲ ਹੀ ਬਣ ਜੇ।
ਨਾਲੇ ਜੀਹਦੇ ਤੇ ਫਿਲਮ ਬਣਾਈ ਆ ਇੰਦਰਾ ਗਾਂਧੀ ਤੇ, ਉਹਨੇ ਕਿਹੜਾ ਕੋਈ ਵਧੀਆ ਕੰਮ ਕੀਤਾ ਵਾ? ਅੱਧੇ ਦੇਸ਼ ਦੇ ਲੌੜੇ ਜਾਮ ਕਰਤੇ ਉਹਨੇ emerjency ਲਾ ਕੇ। ਇਹ ਫਿਲਮ ਬਣਾਉਣ ਦੇ ਦੋ ਸਿੱਧੇ ਸਿੱਧੇ ਕਾਰਨ ਆ। ਇੱਕ ਤੇ ਜਿਹੜਾ ਹੈਗਾ ਪਹਿਲਾ ਪੰਜਾਬੀਆਂ ਨੂੰ ਸਿੱਧਾ ਸਿੱਧਾ ਟਾਰਗੇਟ ਕਰਨਾ ਤੇ ਦੂਜਾ ਇੰਦਰਾ ਗਾਂਧੀ ਦੇ ਕੰਮਾਂ ਬਾਰੇ ਦੱਸ ਕੇ ਲੋਕਾਂ ਨੂੰ ਤੇ bjp ਦਾ ਫਾਇਦਾ ਕਰਨਾ। ਪਤਾ ਨਹੀਂ ਕੀ ਹੋ ਗਿਆ ਇਹਨੂੰ, ਚੰਗੀ ਭਲੀ ਹੁੰਦੀ ਸੀ, ਇਹਨੇ ਤੇ ਮਜ਼ਾਕ ਦਾ ਗੁੱਸਾ ਹੀ ਕਰ ਲਿਆ ਵਾ। ਸਿਆਣਿਆਂ ਨੇ ਐਵੇਂ ਥੋੜ੍ਹੀ ਕਿਹਾ ਸੀ ਕਿ ਜੇ ਕਿਸੇ ਨੂੰ ਉਂਗਲ ਦੇਣੀ ਆ ਤੇ ਆਪ ਵੀ ਚੱਪੇ ਲਈ ਤਿਆਰ ਰਹੋ। ਹੁਣ ਇਹਨੇ ਦੂਜਿਆਂ ਨੂੰ ਤੇ ਉਂਗਲ ਕਰਤੀ ਆ ਧਰਨੇ ਵਾਲਿਆਂ ਨੂੰ, ਤੇ ਜਦੋਂ ਉਹਨਾਂ ਚੱਪਾ ਦਿੱਤਾ ਉਦੋਂ ਇਹਨੇ ਗੁੱਸਾ ਕਰ ਲਿਆ। ਜਦੋਂ ਦਾ ਇਹਨੂੰ ਚੱਪਾ ਦਿੱਤਾ ਉਦੋਂ ਦੀ ਅੱਗ ਕੱਢੀ ਜਾਣ ਡਈ, ਪਤਾ ਨਹੀਂ ਚੱਪੇ ਉੱਤੇ ਕੋਲਾ ਰੱਖਤਾ ਸੀ ਲੱਗਦਾ। ਬਸ ਉਦੋਂ ਦਾ ਪੰਗਾ ਪਿਆ ਵਾ, ਉਦੋਂ ਦਾ ਇਹ ਕੁਝ ਕਰਦੀ ਆ, ਕਦੀ ਕੁਝ ਬੋਲਦੀ ਆ, ਕਦੀ ਕਿਤੇ ਟਾਕੀ ਤੁੰਨ, ਕਦੀ ਕਿਤੇ ਟਾਕੀ ਤੁੰਨ, ਪਰ ਇਹਦੀਆਂ ਟੱਟੀਆਂ ਨਹੀਂ ਬੰਦ ਹੋਈਆਂ। ਆਖਿਰ 'ਚ ਇਹਨੂੰ ਫਿਲਮ ਹੀ ਬਣਾਉਣੀ ਪਈ ਅੱਥਰੇ ਲੋਕਾਂ ਨੂੰ ਜਵਾਬ ਦੇਣ ਲਈ, ਤੇ ਲੋਕਾਂ ਨੇ ਵੀ ਫਿਲਮ ਨੂੰ ਇੰਨਾ ਪਿਆਰ ਕੀਤਾ, ਇੰਨਾ ਪਿਆਰ ਕੀਤਾ ਕਿ ਵੇਖਣ ਤੋਂ ਪਹਿਲਾਂ ਹੀ ਲੌੜੇ ਤੇ ਚੜ੍ਹਾ ਲਈ। ਮੇਰਿਆ ਮਾਲਕਾ, ਕੀ ਬਣੂਗਾ ਹੁਣ? ਇਹਨੇ ਤੇ ਪ੍ਰਧਾਨ ਮੰਤਰੀ ਦੇ ਵੀ ਪੈਸੇ ਖੂਹ 'ਚ ਪਾ ਤੇ ਫਿਲਮ ਬਣਾ ਕੇ। ਹੁਣ ਕਿਤੇ ਸਾਨੂੰ 150 ਦਾ ਲੀਟਰ ਪੈਟਰੋਲ ਨਾ ਪਵਾਉਣਾ ਪਵੇ। ਚਲੋ ਯਾਰ, ਜੋ ਹੋਊਗਾ ਦੁਨੀਆ ਦੇ ਨਾਲ ਹੀ ਆ। ਲੋਕਾਂ ਕੋਲੋਂ ਪਤਾ ਨਹੀਂ ਕਿਹੜੀ ਗਲਤੀ ਹੋ ਗਈ ਹੈ ਜਿਹੜੀਆਂ ਸਰਕਾਰਾਂ ਇਹੋ ਜਿਹੇ ਨਮੂਨਿਆਂ ਨੂੰ MP ਬਣਾ ਦਿੰਦੀਆਂ ਵਾ, ਜਿਨ੍ਹਾਂ ਦਾ ਮੂੰਹ ਪਾਟਾ ਹੁੰਦਾ ਵਾ। ਸਰਕਾਰਾਂ ਦੀ ਸ਼ਹਿ ਤੇ ਇਹ ਆਪਣੇ ਗੰਦੇ ਮੂੰਹ ਚੋਂ ਗਟਰ ਵਾਂਗੂ ਜਿਹੜੇ ਆ ਨਾ ਗੰਦਗੀ ਬਾਹਰ ਕੱਢਦੇ ਆ। ਸਾਰੇ ਲੁੱਚੇ ਕੰਮ ਕਰਕੇ ਇਹੋ ਜਿਹੇ ਪਾਰਲੀਮੈਂਟ 'ਚ ਬਹਿ ਜਾਂਦੇ ਜਾ ਕੇ। ਜੇ ਇਸੇ ਤਰ੍ਹਾਂ ਸੀਟਾਂ ਮਿਲਦੀਆਂ ਰਹੀਆਂ ਤੇ ਤੁਸੀਂ ਹੈਰਾਨ ਨਾ ਹੋ ਜਿਓ ਜੇ ਕਿਤੇ ਇੱਕ ਦੋ ਸੀਟਾਂ ਕੋਈ ਪਾਰਟੀ GB road ਤੋਂ ਕਿਸੇ ਨੂੰ ਖੜ੍ਹਾ ਕਰਕੇ ਜਿੱਤ ਗਈ ਤੇ। ਇਹੋ ਜਿਹਿਆਂ ਨੂੰ ਲੱਗਦਾ ਕਿ ਜਿੱਦਾਂ ਇਹ ਕਿਸੇ ਨਾਲ ਵੀ ਸੌਂ ਕੇ ਆਪਣਾ ਕੰਮ ਕਰਵਾ ਲੈਂਦੇ ਆ ਨਾ, ਲੋਕੀ ਵੀ ਸ਼ਾਇਦ ਇਦਾਂ ਹੀ ਕਰਦੇ ਆ। ਜੇ ਕਿਤੇ ਇਹਨਾਂ ਨੇ ਅੰਗਰੇਜ਼ਾਂ ਸਾਹਮਣੇ ਧਰਨੇ ਲਾਏ ਹੁੰਦੇ ਨਾ ਅਸਲ 'ਚ, ਤੇ ਉਹਨਾਂ ਨੇ ਇਹਨਾਂ ਨੂੰ ਕਹਿਣਾ ਕੁਝ ਨਹੀਂ ਸੀ, ਉਹਨਾਂ ਨੇ ਕੋਈ ਗੋਲੀ ਨਹੀਂ ਮਾਰਨੀ। ਉਹਨਾਂ ਨੇ ਇਹਨਾਂ ਨੂੰ ਚੌਂਕ 'ਚ ਖਿਲਾਰ ਕੇ ਉਂਗਲਾਂ ਹੀ ਇੰਨੀਆਂ ਚਾੜ੍ਹਨੀਆਂ ਸੀ ਵੀ ਉਂਗਲਾਂ ਦੇ ਦੇ ਮਾਰ ਦੇਣਾ ਇਹਨਾਂ ਨੂੰ। ਉਹ ਸ਼ੁਕਰ ਕਰੋ ਮਾਮਾ, ਤੁਹਾਨੂੰ azaadi ਲੈ ਤੀ ਕਿਸੇ ਨੇ ਆਪਣਾ ਲਹੂ ਡੋਲ੍ਹ ਕੇ। ਇਹਨਾਂ ਲੋਕਾਂ ਦਾ ਕੋਈ ਦੀਨ ਧਰਮ ਨਹੀਂ ਹੈਗਾ। MP ਬਣਨਾ ਵਾ bjp ਵੱਲੋਂ, ਫਿਲਮ ਬਣਾਉਣੀ ਆ ਇੰਦਰਾ ਗਾਂਧੀ ਤੇ, ਪੈਸੇ ਕਮਾਉਣੇ ਆ ਲੋਕਾਂ ਤੋਂ ਜਿਨ੍ਹਾਂ ਨੂੰ ਇਹ ਰੋਜ਼ ਗੱਡੀ ਥੱਲੇ ਦੇਣ ਤੱਕ ਜਾਂਦੇ ਆ। ਤੇ ਚਲੋ ਯਾਰ, ਹਾਲ ਮੈਨੂੰ ਲੱਗਦਾ ਤੁਸੀਂ ਮੇਰਾ ਵੀ ਕੁਝ ਨਹੀਂ ਰਹਿਣ ਦੇਣਾ। ਨਾ ਤੁਸੀਂ ਵੀਡੀਓ ਨੂੰ ਲਾਈਕ ਕਰਦੇ ਜੇ, ਨਾ ਸ਼ੇਅਰ ਕਰਦੇ ਜੇ, ਨਾ ਚੈਨਲ ਨੂੰ ਸਬਸਕ੍ਰਾਈਬ ਕਰਦੇ ਜੇ। ਚਲੋ ਠੀਕ ਹੈ ਯਾਰ, ਅੱਜ ਦੀ ਕਾਰਵਾਈ ਇੱਥੇ ਖਤਮ ਕਰਦੇ ਆਂ। ਤੇ ਜੇ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਠੀਕ ਹੈ ਯਾਰ, ਮਿਲਦੇ ਆਂ ਅਗਲੀ ਵੀਡੀਓ 'ਚ।